ਬਾਈ ਆਪਣੇ ਨਾਲ ਕਿਸਾਨ ਵੀਰ ਖੜਾਗਾ, ਬਾਈ ਕੁਲਦੀਪ ਸਿੰਘ ਹੈ ਜੀ ਆਪਣਾ ਨਾਂ, ਤੇ ਪਿੰਡ ਤਕੀਪੁਰ ਹੈ।
ਹਾਂਜੀ ਹਾਂਜੀ, ਕੁਲਦੀਪ ਸਿੰਘ। ਹਾਂਜੀ।
ਤੇ ਬਾਈ ਦੇ ਝੋਨੇ ਦੇ ਵਿੱਚ ਤੇਲਾ ਵਾਲਾ ਜ਼ਿਆਦਾ ਤੀਗਾ, ਤੇ ਬਾਈ ਨੇ ਨੌ ਖਾਣੀ ਦਸ ਸਤੰਬਰ ਨੂੰ ਇੱਕ ਦਵਾਈ ਕਰੀ ਤੀ।
ਨੌ ਤਰੀਕ ਨੂੰ ਜੀ।
ਨੌ ਤਰੀਕ ਨੂੰ ਜੀ?
ਹਾਂਜੀ, ਨੌ।
ਠੀਕ ਹੈ।
ਹਾਂਜੀ।
ਝੋਨੇ ਦੇ ਵਿੱਚ ਤੇਲਾ ਸੀਗਾ ਪੂਰਾ ਜ਼ਿਆਦਾ, Crop Care ਕੰਪਨੀ ਦੀ ਬਾਈ ਆਹ ਦਵਾਈ ਕਰੀ ਤੀ ਜਿਹਦਾ ਨਾਂ ਗਾ ਡੀਨੋਜਾਈਨ, ਤੇ ਆਹ ਦੋ ਇਹਦੇ ਵਿੱਚ ਟੈਕਨੀਕਲ ਨੇਗੇ। ਬਹੁਤ ਜ਼ਿਆਦਾ ਰਿਜ਼ਲਟ ਆਗਾ, ਤੇ ਤੁਹਾਨੂੰ ਤੇਲਾ ਜਿਹੜਾ ਉਹ ਦਿਖਾ ਵੀ ਦਿੰਦੇ ਆ ਵੀ ਕਿਵੇਂ ਮਰਿਆ ਪਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਆ ਜਾਓ ਬਾਈ। ਤੇ ਆਹ ਉਰੋਂ ਹੁਣੇ ਹੁਣੇ ਚੈੱਕ ਕੀਤਾਗਾ, ਤੇ ਤੁਸੀਂ ਥੱਲੇ ਦੇਖ ਸਕਦੇ ਹੋ ਜੀ ਕਿਵੇਂ ਤੇਲੇ ਦੇ ਜਿਹੜੇ ਢੇਰ ਨੇ ਉਹ ਲੱਗੇ ਪਏ ਨੇ। ਮੈਂ ਕਿਸਾਨ ਵੀਰਾਂ ਨੂੰ ਖਾਸ ਤੌਰ ਤੇ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਕਿਤੇ ਤੇਲੇ ਦੀ ਸਮੱਸਿਆ ਆਉਂਦੀ ਆ, ਉੱਥੇ ਤੁਸੀਂ ਆਹ Crop Care ਕੈਮੀਕਲ ਕੰਪਨੀ ਦੀ ਦਵਾਈ ਵਰਤੋ ਬਾਈ ਜੀ, ਡੀਨੋਜਾਈਨ। ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਇਹ ਸਾਰੇ ਕਿਤੇ ਡੀਲਰ ਡਿਸਟ੍ਰੀਬਿਊਟਰਾਂ ਤੋਂ ਮਿਲ ਜਾਣੀ ਆ। ਬਹੁਤ ਸੋਹਣਾ ਇਹਦਾ ਰਿਜ਼ਲਟ ਹੈ। ਤੇ ਇਹਦੀ ਜਿਹੜੀ ਪੈਕਿੰਗ ਹੈਗੀ, ਤੇ ਕਿੰਨੀ ਡੋਜ਼ ਪੈਂਦੀ ਆ ਬਾਈ ਇਹਦੀ? ਤਿੰਨ ਸੌ ਤੇਤੀ ਗ੍ਰਾਮ ਢਾਈ ਕਿੱਲਿਆਂ ਤੇ, ਠੀਕ ਹੈ।
ਢਾਈ ਏਕੜ ਦੀ ਜੀ।
ਤਿੰਨ ਸੌ ਤੇਤੀ ਗ੍ਰਾਮ ਦੀ ਇਹਦੀ ਪੈਕਿੰਗ ਹੈਗੀ, ਢਾਈ ਕਿੱਲਿਆਂ ਤੇ ਪਊਗੀ ਇਹ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਦਵਾਈ ਪੈਂਦੀ ਹੈਗੀ। ਤੇ ਬਾਈ ਪੂਰਾ ਖੁਸ਼ ਆ ਬਾਈ?
ਬਾਗੋ ਹੈ ਜੀ, ਬਾਗੋ ਬਾਗ।
ਬਾਗੋ ਬਾਗ ਆ ਮਿੱਤਰ, ਬਿਲਕੁਲ ਜੀ। ਸੋ ਕਿਸਾਨ ਭਰਾਵੋ, ਇਹਨੂੰ ਤੁਸੀਂ ਬਾਈ ਤੇਲਾ, ਟਿੱਡਾ, ਹੋਪਰ ਕੋਈ ਵੀ ਹੋਵੇ ਉਹਦੇ ਲਈ ਵਰਤ ਸਕਦੇ ਹੋ। Thank you.